ਤਪ ਵੱਲ ਤੇ ਸਾਨੂੰ ਸਾਡੀ ਅਸੀਂ ਪਾਰਟੀ ਨੂੰ ਸਾਡੀ ਪਾਰਟੀ ਦੀ ਸਾਰੀ ਜਿਹੜੀ ਚੇਨ ਆਫ ਕਮਾਂਡ ਹੈ ਸਾਰੇ ਵਰਕਰਸ ਨੇ ਵੋਲੰਟੀਅਰਸ ਨੇ ਉਹਨਾਂ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਹਾਂ ਜਲੰਧਰ ਟੀਮ ਨੂੰ ਖਾਸ ਤੌਰ ਤੇ ਬਹੁਤ-ਬਹੁਤ ਵਧਾਈ ਦਿੰਦੇ ਹਾਂ ਔਰ ਇਹਦੇ ਨਾਲ ਇਹ ਵੀ ਕਿ ਸਾਡੀ ਪਾਰਟੀ ਦਾ ਮੋਰਲ ਜਿਹੜਾ ਹੋ ਵੀ ਉੱਚਾ ਆਏਗਾ ਜਲੰਧਰ ਦੇ ਲੋਕਾਂ ਨੇ ਪਾਰਟੀ ਦੇ ਕੰਮਾਂ ਤੇ ਮੋਹਰ ਲਾਈ ਹੈ ਤੁਸੀਂ ਇਹ ਕਹ ਲਓ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ ਔਰ ਔਲ ਵਾਲੀਆਂ ਜਿਹੜੀਆਂ ਬਾਕੀ ਜਿੰਨੀ ਚੋੜਾ ਨੇ ਤੁਸੀਂ ਉਹਨਾਂ ਤੇ ਵੀ ਦੇਖੋਗੇ ਕਿ ਪਾਰਟੀ ਦੀਆਂ ਨੀਤੀਆਂ ਤੇ ਪਾਰਟੀ ਦੇ ਕੰਮਾਂ ਤੇ ਮੋਹਰ ਲੱਗੂਗੀ ਤੇ ਅਸੀਂ ਜਿਹੜਾ ਆ ਅਸੀਂ ਦੇ ਅੱਜ ਬਹੁਤ ਹੀ ਜ਼ਿਆਦਾ ਐਕਸਾਈਟਿਡ ਵੀ ਆ ਅਸੀਂ ਅਜੀਵਾਲ ਸਾਹਿਬ ਦੀ ਜਿਹੜੀ ਕੰਟ੍ਰੀਮ ਡੇਲ ਹੋਈ ਹੈ ਉਹਦੇ ਨਾਲ ਵੀ ਅਸੀਂ ਬਹੁਤ ਜ਼ਿਆਦਾ ਪਾਰਟੀ ਤੇ ਬਹੁਤ ਜ਼ਿਆਦਾ ਉਸ਼ਾ ਹੈ ਵਰਕਰ ਸੇ ਬਹੁਤ ਜ਼ਿਆਦਾ ਉਸ਼ਾ ਤੇ ਤੁਸੀਂ ਉਹਨਾਂ ਵਾਲੇ ਟਾਈਮ ਚ ਦੇਖੋਗੇ ਕਿ ਪਾਰਟੀ ਦਾ ਜਿਹੜਾ ਗ੍ਰਾਫ ਹੈ ਹੋਰ 위 ਉੱਪਰ ਜਾਊਗਾ ਆਪਣੇ ਆਪ ਦੇ ਵਿੱਚ ਜਗਿੰਦਰ ਚਿਤਾਰੀਵਾਲ ਸਾਹਿਬ ਕੋਲੋਂ ਜਾ ਕੇ ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਸੀ ਇਸ ਤਰ੍ਹਾਂ ਦੇ ਬਿਲਕੁਲ ਇਹ ਤਾਂ ਪ੍ਰਾਊਡ ਵੀ ਫੀਲ ਹੁੰਦਾ ਹੈ ਜਦੋਂ ਸਾਡੀ ਜਿਹਦੀ ਮਿਹਨਤ ਦਾ ਸਾਡਾ ਹਾਰਡ ਵਰਕ ਆ ਪੇ ਆਫ ਕਰਦਾ ਹੈ ਤੇ ਬਹੁਤ ਵਧੀਆ ਵੀ ਲੱਗਦਾ ਹੈ ਤਾਲੀਵਾਲ ਸਾਹਿਬ ਨੇ ਉੱਤੇ ਬਹੁਤ ਮਿਹਨਤ ਕੀਤੀ ਉਹਨਾਂ ਲੋਤੇ ਜਾ ਕੇ ਜਿਹੜਾ ਵਾਰਡ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਨਾਲ ਰابطਾ ਕਾਇਮ ਕੀਤਾ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਪਰਿਵਾਰ ਵਾਂਗ ਉਹਤੇ ਕੰਮ ਕੀਤਾ ਲੋਕ ਵੀ ਉਹਨਾਂ ਨੇ ਲੋਕਾਂ ਨੇ ਵੀ ਬਹੁਤ ਸਾਥ ਦਿੱਤਾ ਜਿਲੰਦੇ ਲੋਕਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਜੀ ਇਹ ਤੇ ਨੇਤਾ ਜੀ ਨੇ ਕੰਮ ਕੀਤਾ ਉਹਥੇ ਵੀ ਉਹਨਾਂ ਨੇ ਬਹੁਤ ਸਾਥ ਦਿੱਤਾ ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਹਿ ਸਕਦੇ ਆ ਕਿ ਉਹਨਾਂ ਦੇ ਲੀਡਰ ਨਾ ਜੀ ਬਿਲਕੁਲ ਆਫ ਕੋਰਸ ਜਿੱਦਾਂ ਕੁਦੇ ਰਿਯੂਮਰ ਸੀ ਗਿਆ ਜਿੱਦਾਂ ਕੁਦੀ ਆਵਾਵਾ ਸੀ ਗਿਆ ਜਿੱਦਾਂ ਕੁਦੇ ਲੋਕ ਸਭਾ ਦੇ ਨਤੀਜੇ ਸੀਗੇ ਉਸ ਤੋਂ ਉਹਨੂੰ ਲੈ ਕੇ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਰ ਉਹ ਸੋਚ ਉਹਦੇ ਨਾਲ ਸਟੇਟ ਨੂੰ ਲਾ ਕੇ ਸਟੇਟ ਗਵਰਨਮੈਂਟ ਨੂੰ ਲਾ ਕੇ ਜਿਹੜਾ ਲੋਕਾਂ ਦਾ ਜਿਹੜਾ ਇਸ ਵੇਲੇ ਦਾਨਾ ਉਹ ਆਮ ਆਦਮੀ ਪਾਰਟੀ ਵਾਲਾ ਆਉਣ ਵਾਲੇ ਟਾਈਮ ਤੇ ਵੀ ਦੇ ਦੇ। ਦੇਖੋ ਜੀ ਅੱਜ ਜਲੰਧਰ ਵਾਸੀਆਂ ਨੇ ਪਾਰਟੀ ਦੀਆਂ ਨੀਤੀਆਂ ਤੇ ਉੱਤੇ ਮੋਹਰ ਲਗਾਈ ਹੈ ਔਰ ਵੱਡੇ ਮਾਰਜਨ ਦੇ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਔਰ ਸਾਡੇ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਨ੍ਹਾਂ ਨੇ ਅਨਥਕ ਮਿਹਨਤ ਕੀਤੀ ਹੈ ਜਲੰਧਰ ਸ਼ਹਿਰ ਦੇ ਵਿੱਚ ਅੱਜ ਭਾਰੀ ਬੰਬਤ ਦੇ ਨਾਲ ਪਾਰਟੀ ਜਿੱਤੀ ਹੈ ਅੱਜ ਬਹੁਤ ਖੁਸ਼ੀ ਔਰ ਸਾਰੇ ਵਰਕਰਾਂ ਦੇ ਵਿੱਚ ਤੁਸੀਂ ਦੇਖਿਆ ਬਹੁਤ ਉਤਸ਼ਾਹ ਔਰ ਸਾਰੇ ਸਾਰੇ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਦੇ ਅਜਨਾਲਾ ਦਫਤਰ ਵਿੱਚ ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਤਾਰੀਵਾਲ ਜੀ ਦੀ ਅਗਵਾਈ ਦੇ ਵਿੱਚ ਅੱਜ ਜਸ਼ਨ ਮਨਾਏ ਜਾ ਰਿਹਾ ਹੈ ਔਰ ਪਾਰਟੀ ਬਲੰਦੀਆਂ ਵੱਲ ਜਾਏਗੀ ਔਰ ਵਰਕਰਾਂ ਦੇ ਵਿੱਚ ਜਿਹੜਾ ਮਰਾ ਰਿਹਾ ਉਹ ਦਿਨ-ਬਦਨ ਉੱਪ ਹੋਏਗਾ ਔਰ ਆਉਂਦੀਆਂ ਜਿਹੜੀਆਂ ਜਿਮਨੀ ਚੋੜਣਾ ਨੇ ਉਹ ਵੀ ਪਾਰਟੀ ਜਿਹੜੀ ਹੈ ਉਹ ਜਿੱਤ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਸਪਸ਼ਟ ਰੂਪ ਦੇ ਵਿੱਚ ਤੁਹਾਨੂੰ ਅੱਗੇ ਦੇਖਣ ਨੂੰ ਮਿਲੇਗਾ ਇਸ ਤੀਜੇ ਦੇ ਰਿਜ਼ਲਟ ਅੱਜ ਦੀ ਜਿਹੜੀ ਜਿੱਤ ਆ ਉਹ ਪੰਜਾਬ ਦੇ ਲੋਕਾਂ ਦੀ ਜਿੱਤ ਆ ਜਿਲੰਦਰ ਦੇ ਲੋਕਾਂ ਦੀ ਜੇਤਿਆ ਜਿਨ੍ਹਾਂ ਨੇ ਸੋਚ-ਬੋਚ ਦਾ ਜਿਹੜਾ ਵਾ ਉਹ ਬਿਲਕੁਲ ਜਿਹੜਾ ਸਾਥ ਦਿੱਤਾ ਕਿ ਜੇ ਜੋ ਹਾਲਾਤ ਅੱਜ ਤੋਂ 1 ਮਹੀਨਾ ਪਹਿਲਾਂ ਲੋਕਾਂ ਨੇ ਵਿਖਾਏ ਸੀ ਉਹ ਫੈਕਟਰੀ ਜਿਹੜਾ ਹੈਗਾ ਸੀ ਉਹ ਬਿਲਕੁਲ ਫੇਲ ਕਰ ਦਿੱਤਾ ਪੰਜਾਬ ਦੇ ਲੋਕਾਂ ਨੇ ਜਿਲੰਦਰ ਦੇ ਲੋਕਾਂ ਨੇ ਅਸੀਂ ਇਹ ਗੱਲ ਕਰਦੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਵਾ ਉਹ ਜਿਹੜਾ ਰਿਜ਼ਲਟ ਆ ਉਹ ਅੱਜ ਦਿੱਤਾ ਜਿਲੰਦਰ ਨੂੰ ਲੱਡੂ ਮੰਡੇ ਗਿਆ ਨਾਲ ਪਾਰਟੀ ਚਲਾਈ ਗਈ ਆ ਬਿਲਕੁਲ ਬਹੁਤ ਜ਼ਿਆਦਾ ਖੁਸ਼ੀ ਆ ਸਾਰੇ ਇਨਾਲੇ ਸ਼ਹਿਰ ਦੇ ਜਿਹੜੇ ਸਾਡੇ ਵੌਲੰਟੀਅਰ ਨੇ ਜਿਹੜੇ ਵੀ ਸਾਡੇ ਸਾਰੇ ਸਾਥੀ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਜਲੰਧਰ ਜਾ ਕੇ ਧਾਲੀਵਾਲ ਸਾਹਿਬ ਦੀ ਗਵਾਹੀ ਦੇ ਵਿੱਚ ਮਿਹਨਤ ਕੀਤੀ ਉਹ ਸਾਰੇ ਬਹੁਤ ਖੁਸ਼ ਨੇ ạ